ਤੁਸੀਂ ਵੇਖ ਰਹੇ ਹੋ Punjabi Point TV, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਕੰਗਣਾ ਰਣੌਤ ਵਾਲਾ ਰਫੜ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਹੁਣ ਇਸ 'ਚ ਮੁੱਖ ਮੰਤਰੀ Bhagwant Mann ਵੀ ਕੁੱਦ ਪਏ ਨੇ। ਕੰਗਣਾ ਰਣੌਤ ਨੇ ਜਿਹੜਾ ਚੰਨ ਚਾੜਨਾ ਸੀ ਕਿਸਾਨਾਂ ਤੇ ਕਿਸਾਨੀ ਅੰਦੋਲਨ ਬਾਰੇ ਵਿਵਾਦਿਤ ਟਿੱਪਣੀਆਂ ਕਰਕੇ, ਉਹ ਤਾਂ ਚਾੜ ਦਿੱਤਾ, ਪਰ ਵਿਰੋਧੀ ਪਾਰਟੀਆਂ ਹੁਣ ਇਸ ਕਦਰ ਕੰਗਣਾ ਰਣੌਤ ਦੇ ਪਿੱਛੇ ਪੈ ਗਈਆਂ ਨੇ ਕਿ ਲੱਗਦਾ ਇੰਜ ਹੈ ਕਿ ਕੰਗਣਾ ਰਣੌਤ ਦਾ ਜੀਣਾ ਔਖਾ ਕਰਤਾ। ਹਰ ਰੋਜ਼ ਨਵੇਂ ਬਿਆਨ ਆਉਂਦੇ ਨੇ, ਪਰ ਮੁੱਖ ਮੰਤਰੀ Bhagwant Mann ਵੀ ਹੁਣ ਇਸ ਰੇਸ 'ਚ ਕੁੱਦੇ ਹੈ ਤੇ ਉਹਨਾਂ ਨੇ ਕੰਗਣਾ ਦੀ ਚੰਗੀ ਝਾੜ ਝੰਬ ਕੀਤੀ ਹੈ। ਕੰਗਣਾ ਬਾਰੇ ਟਿੱਪਣੀ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਹੈ ਕਿ ਜਦੋਂ ਲੋਕ ਕੋਈ ਵਿਧਾਇਕ ਬਣ ਜਾਂਦਾ ਹੈ, ਕੋਈ ਲੋਕ ਸਭਾ ਮੈਂਬਰ ਬਣ ਜਾਂਦਾ ਹੈ, ਤਾਂ ਉਹਨਾਂ ਨੂੰ ਮਰਿਆਦਾਵਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਹੋਰ ਕੀ ਕੁਝ ਆਖਦੇ ਆ ਮੁੱਖ ਮੰਤਰੀ, ਸੁਣਦੇ ਹਾਂ।
ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘੱਟੋ ਘੱਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ ਬੀਜੇਪੀ ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਜਿਹੜਾ ਹੈ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐਂ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਅਸੀਂ ਬਰਦਾਸ਼ਤ ਦੇ ਕਾਬਿਲ ਨਹੀਂ ਹੈ।
ਸਪਸ਼ਟ ਜਿਹੀ ਗੱਲ ਹੈ ਕਿ ਮੁੱਖ ਮੰਤਰੀ ਵਿਰੋਧੀਆਂ ਲਈ ਇਹ ਤੌਰ ਤਰੀਕੇ ਵਰਤ ਰਹੇ ਨੇ। ਕੰਗਣਾ ਰਣੌਤ ਦਾ ਬਿਆਨ ਮਾਫੀਯੋਗ ਨਹੀਂ ਹੈ ਤੇ ਨਾ ਹੀ ਭਾਰਤੀ ਜਨਤਾ ਪਾਰਟੀ ਉਹ ਤੋਂ ਪੱਲਾ ਛੁਡਾ ਕੇ ਆਪਣਾ ਖਹਿੜਾ ਛੁਡਾ ਸਕਦੀ ਹੈ। ਭਾਰਤੀ ਜਨਤਾ ਪਾਰਟੀ ਨੇ ਟਿਕਟ ਕਿਉਂ ਦਿੱਤੀ ਜਦੋਂ ਕੰਗਣਾ ਰਣੌਤ ਦੀ ਬੋਲਬਾਣੀ ਬਾਰੇ ਉਹਨਾਂ ਨੂੰ ਪਤਾ ਸੀ ਕੰਗਣਾ ਰਣੌਤ ਦੇ ਅੰਦਰ ਕਿਸ ਤਰ੍ਹਾਂ ਨਾਲ ਭਾਰਤ ਦੇ ਘੱਟ ਗਿਣਤੀ ਲੋਕਾਂ, ਮਿਹਨਤ ਕਸ਼ਾਂ ਪ੍ਰਤੀ ਜ਼ਹਿਰ ਭਰਿਆ ਹੋਇਆ ਹੈ, ਜਦ ਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਸਾਰੇ ਕਾਸੇ ਦਾ ਉਹਦੇ ਪਹਿਲਾਂ ਕੀਤੇ ਟਵੀਟਾਂ ਤੇ ਟਿੱਪਣੀਆਂ ਤੋਂ ਪਤਾ ਸੀ। ਭਾਰਤੀ ਜਨਤਾ ਪਾਰਟੀ ਇਹ ਕਹੇ ਕਿ ਹੁਣ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹਰਿਆਣੇ ਵਾਲੀਆਂ ਚੋਣਾਂ 'ਚ, ਇਹ ਵੀ ਗੱਲ ਹਜ਼ਮ ਨਹੀਂ ਹੁੰਦੀ। ਪਰ ਸਵਾਲ ਇਹ ਆਉਂਦਾ ਹੈ ਕਿ ਮੁੱਖ ਮੰਤਰੀ Bhagwant Mann ਵੀ ਲੋਕ ਸਭਾ ਦੇ ਮੈਂਬਰ ਰਹੇ, ਫਿਰ ਧੂਰੀ ਤੋਂ ਵਿਧਾਇਕ ਬਣੇ ਤੇ ਹੁਣ ਮੁੱਖ ਮੰਤਰੀ ਹੈ। ਮੁੱਖ ਮੰਤਰੀ ਨੇ ਵੀ ਨਿੱਜੀ ਜ਼ਿੰਦਗੀ ਲੋਕਾਂ ਦੀ ਬਹੁਤ ਫਰੋਲੀ ਹੈ। ਮੁੱਖ ਮੰਤਰੀ ਨੇ ਵੀ ਪਬਲਿਕ ਲਾਈਫ, ਜਾਣੀ ਕਿ ਕਹਿ ਦਿੰਦੇ ਕਿ ਆਪਾਂ ਲੋਕਾਂ ਦੇ ਵਿੱਚ ਵਿਚਰਦਿਆਂ ਹੋਇਆਂ, ਜਦੋਂ ਕਿ ਪਬਲਿਕ ਲਾਈਫ ਹੋ ਜਾਂਦੀ ਹੈ ਬੰਦੇ ਦੀ, ਕੋਈ ਸੰਵਿਧਾਨਿਕ ਅਹੁਦੇ ਤੇ ਬਹਿ ਜਾਂਦਾ, ਉਸ ਵੇਲੇ ਵੀ ਮੁੱਖ ਮੰਤਰੀ ਨਹੀਂ ਹਟੇ। ਮੁੱਖ ਮੰਤਰੀ ਤੇ ਕੰਗਣਾ ਰਣੌਤ ਦੋਵਾਂ ਦਾ ਪੇਸ਼ਾ ਇੱਕੋ ਹੈ, ਦੋਵੇਂ ਕਲਾਕਾਰੀ 'ਚੋਂ ਆਉਂਦੇ ਆ, ਅਦਾਕਾਰੀ 'ਚੋਂ ਆਉਂਦੇ ਆ। ਦੋਵੇਂ ਮੁੱਖ ਮੰਤਰੀ ਕਮੇਡੀਅਨ ਵੀ ਰਹੇ, ਅਦਾਕਾਰ ਵੀ ਰਹੇ, ਗਾਇਕ ਵੀ ਰਹੇ, ਕੰਗਣਾ ਅਦਾਕਾਰ ਹੈ, ਦੋਵਾਂ ਦਾ ਪੇਸ਼ਾ ਸੇਮ ਹੈ। ਇਸ ਕਰਕੇ ਮੁੱਖ ਮੰਤਰੀ ਨੇ ਵੀ ਕਿਸੇ ਨੂੰ ਨਹੀਂ ਬਖਸ਼ਿਆ, ਐਮਪੀ ਬਣਨ ਤੋਂ ਬਾਅਦ ਵੀ ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ। ਇਸੇ ਤਰ੍ਹਾਂ ਦੀਆਂ ਲਗਭਗ ਟਿੱਪਣੀਆਂ ਮੁੱਖ ਮੰਤਰੀ ਵੀ ਕਰਦੇ ਰਹੇ। ਪਰ ਮੁੱਖ ਮੰਤਰੀ ਨੇ ਪੰਜਾਬ ਅਤੇ ਕਿਸਾਨਾਂ ਦਾ ਸਟੈਂਡ ਜ਼ਰੂਰ ਲਿਆ ਹੈ ਕਿ ਜਿਸ ਪ੍ਰਕਾਰ ਕੰਗਣਾ ਰਣੌਤ ਲੋਕਾਂ ਤੇ ਕਿਸਾਨਾਂ ਨੂੰ ਪੁੱਠਾ ਬੋਲਦੀ ਹੈ, ਉਹਨੂੰ ਨੱਥ ਪਾਈ ਜਾਣੀ ਚਾਹੀਦੀ ਹੈ।